ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel Sandeep Creations ਤੇ। ਹਾਜ਼ਰ ਹੋਏ ਹਾਂ ਜੀ ਕੁਝ ਹੋਰ ਨਵੇਂ ਡਿਜ਼ਾਈਨ ਲੈ ਕੇ। ਇਹ ਸਾਡਾ ਡਿਜ਼ਾਈਨ ਜਿਹੜਾ ਬਣਦਾ ਪਿਆ ਆ, ਇਹ ਕਲੀਆਂ ਵਾਲਾ ਡਿਜ਼ਾਈਨ ਆ। ਕਲੀਆਂ ਪੈ ਕੇ ਵਿੱਚ ਬੂਟੀ ਪਏਗੀ। ਬਹੁਤ ਪਿਆਰਾ ਡਿਜ਼ਾਈਨ ਆ। ਜਲਦੀ ਹੀ ਇਹਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਸ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਕੁਝ ਡਿਜ਼ਾਈਨ ਸ਼ੇਅਰ ਕਰਨ ਜਾ ਰਹੇ ਹਾਂ, ਬਹੁਤ ਹੀ ਪਿਆਰੇ ਡਿਜ਼ਾਈਨ। ਆਓ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਅੱਜ ਦਾ ਆਪਣਾ ਪਹਿਲਾ ਡਿਜ਼ਾਈਨ। ਹਾਂਜੀ, ਇਹ ਹੈ ਜੀ ਸਾਡਾ ਅੱਜ ਦਾ ਪਹਿਲਾ ਡਿਜ਼ਾਈਨ। ਸਕਿਨ ਕਲਰ ਦੇ ਸੂਟ ਉੱਪਰ ਮੈਰੂਨ ਕਲਰ ਦਾ ਵਰਕ ਕੀਤਾ ਆ। ਮੈਰੂਨ ਕਲਰ ਦਾ ਥ੍ਰੈਡ ਲਗਾ ਕੇ ਬਹੁਤ ਹੀ ਪਿਆਰਾ ਵਰਕ ਹੋਇਆ ਆ। ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਵਰਕ ਹੋਇਆ ਆ। ਨਾਲ ਇਹ ਬਾਜੂ ਤੇ ਵਰਕ ਆਏਗਾ ਤੇ ਇਹ ਕੋਨਿਆਂ ਵਿੱਚ ਅਸੀਂ ਫਲਾਰ ਬਣਾਏ ਆ ਤੇ ਸਾਈਡਾਂ ਤੇ, ਤਰੀਜਾਂ ਤੇ ਤੇ ਘੇਰੇ ਤੇ ਅਸੀਂ ਵੇਲ ਬਣਾਈ ਆ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਆ। ਤੁਸੀਂ ਇਸ ਡਿਜ਼ਾਈਨ ਨੂੰ ਕਿਸੇ ਵੀ ਕਲਰ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ। ਬਹੁਤ ਹੀ ਸੋਹਣੀ ਦਿੱਖ ਆਈ ਹੈ ਸੂਟ ਦੀ। ਹਾਂਜੀ, ਇੱਕ ਸੂਟ ਅਸੀਂ ਇਹ ਰੈਡੀ ਕੀਤਾ ਆ। ਇਹ ਮਸਟਰਡ ਕਲਰ ਦੇ ਉੱਪਰ ਰੈਡੀ ਕੀਤਾ ਆ। ਮਸਟਰਡ ਕਲਰ ਦੇ ਉੱਪਰ ਮੈਰੂਨ ਕਲਰ ਦੀ ਸ਼ੇਡ ਲਗਾ ਕੇ, ਮੈਰੂਨ ਤੇ ਲਾਈਟ ਜਿਹਾ ਬੇਬੀ ਪਿੰਕ ਲਗਾ ਕੇ ਰੈਡੀ ਕੀਤਾ ਆ। ਇਹ ਇਹਦੇ ਕੋਨਿਆਂ ਤੇ ਵਰਕ ਆਏਗਾ। ਦੋਨਾਂ ਸਾਈਡ ਤੇ ਇਸ ਤਰ੍ਹਾਂ ਵੇਲ ਆ, ਤਾਂ ਨੂੰ ਫਲਾਰ ਆਉਣਗੇ ਕੋਨਿਆਂ ਤੇ, ਨਾਲ ਕੱਟ ਵਰਕ, ਨਾਲ ਇਹਦਾ ਬਾਜੂ ਤੇ ਵਰਕ ਆਏਗਾ। ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ ਇਹ ਵੀ। ਨਾਲ ਬੈਕ ਸਾਈਡ ਤੇ ਵੀ ਕੱਟ ਵਰਕ ਆਏਗਾ ਔਰ ਨਾਲ ਬਾਜੂ ਤੇ ਵਰਕ। ਬਹੁਤ ਪਿਆਰਾ ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ, ਬਹੁਤ ਹੀ ਸਫਾਈ ਦੇ ਨਾਲ ਵਰਕ ਹੋਇਆ ਹੈ। ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸਫਾਈ ਹੈ ਵਰਕ ਵਿੱਚ। ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੋਇਆ ਹੈ। ਇੱਕ ਡਿਜ਼ਾਈਨ ਅਸੀਂ ਇਹ ਰੈਡੀ ਕੀਤਾ ਹੈ। ਇਹ ਜਾਰਜਟ ਫੈਬਰਿਕ ਦੇ ਉੱਪਰ ਰੈਡੀ ਹੋਇਆ ਹੈ। ਇਹ ਇਹਦੇ ਚਾਕਾਂ ਦਾ ਵਰਕ ਆ। ਚਾਕਾਂ ਤੇ ਨਾਲ ਘੇਰੇ ਤੇ ਵਰਕ ਹੋਇਆ ਆ। ਬਹੁਤ ਹੀ ਪਿਆਰਾ ਵਰਕ ਹੋਇਆ ਆ। ਤੁਸੀਂ ਨੇੜੇ ਤੋਂ ਵਰਕ ਦੀ ਸਫਾਈ ਚੈੱਕ ਕਰ ਸਕਦੇ ਹੋ। ਇਹ ਕੰਮ ਇਹਦੀਆਂ ਸਲੀਵਸ ਤੇ ਆਏਗਾ ਤੇ ਇਹਦੇ ਨਾਲ ਬਾਟਮ ਤੇ ਵੀ ਵਰਕ ਕੀਤਾ ਆ। ਇਹ ਕੰਮ ਜਿਹੜਾ ਇਹਦੀ ਬਾਟਮ ਤੇ ਆ।
ਹਾਂਜੀ, ਇੱਕ ਬਹੁਤ ਪਿਆਰਾ ਡਿਜ਼ਾਈਨ ਇਹ ਬਣ ਕੇ ਰੈਡੀ ਹੋਇਆ ਆ। ਇਹ ਅਸੀਂ ਮੈਰੂਨ ਕਲਰ ਉੱਪਰ ਰੈਡੀ ਕੀਤਾ ਆ। ਇਹ ਕੰਮ ਇਹਦੇ ਘੇਰੇ ਤੇ ਕੋਨਿਆਂ ਤੇ ਆਏਗਾ, ਨਾਲ ਇਹਦੇ ਨੈਟ ਬਣੀ ਹੋਈ ਆ। ਬਹੁਤ ਪਿਆਰਾ ਡਿਜ਼ਾਈਨ ਬਣਿਆ ਆ। ਨਾਲ ਇਹਦੇ ਕੱਟ ਵਰਕ ਆਏਗਾ। ਇਹ ਕੱਟ ਵਰਕ ਇਹਦੇ ਬੈਕ ਸਾਈਡ ਤੇ ਆਏਗਾ। ਬਹੁਤ ਪਿਆਰਾ ਕੰਮ ਹੋਇਆ ਆ। ਇਹ ਕੰਮ ਇਹਦੀਆਂ ਸਲੀਵਸ ਤੇ ਆਏਗਾ। ਸਲੀਵਸ ਤੇ ਵੀ ਨਾਲ ਨੈਟ ਬਣੀ ਹੋਈ ਆ। ਬਹੁਤ ਪਿਆਰਾ ਕੰਮ ਹੋਇਆ, ਬਹੁਤ ਸਫਾਈ ਦੇ ਨਾਲ ਕੰਮ ਹੋਇਆ ਹੈ। ਤੁਹਾਨੂੰ ਸਾਡੇ ਡਿਜ਼ਾਈਨ ਕਿਵੇਂ ਦੇ ਲੱਗਦੇ ਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅੱਗੇ ਸ਼ੇਅਰ ਕਰੋ। ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੇ ਇਹ ਡਿਜ਼ਾਈਨ ਤੁਹਾਨੂੰ ਕਿਵੇਂ ਦੇ ਲੱਗਦੇ ਆ। ਧੰਨਵਾਦ ਜੀ।